ਹੈਲੋ ਸਰ, ਕੀ ਨਾਮ ਹੈ ਤੁਹਾਡਾ ਤੇ ਕਿੱਥੇ ਰਹਿਣ ਵਾਲੇ ਆ? ਕੀ ਗੱਲਬਾਤ ਹੋਈ, ਤੁਸੀਂ ਕਿੱਥੇ ਗਏ ਸੀਗੇ?
ਅੱਛਾ ਜੀ, ਮੈਂ ਮੇਰਾ ਨਾਮ ਰਕੇਸ਼ ਕੁਮਾਰ ਹੈ, ਮੈਂ ਪੰਜਾਬ ਪੁਲਿਸ ਅਕੈਡਮੀ ਫਿਲੌਰ 'ਚ ਇੰਸਪੈਕਟਰ ਹਾਂ। ਅਸੀਂ ਛੁੱਟੀ ਗਏ ਸੀ ਤਿੰਨ ਕੁ ਦਿਨ ਦੀ ਅਤੇ ਮਗਰੋਂ ਫਿਰ ਆ ਕੇ ਅਸੀਂ ਤਾਂ ਤਿੰਨ ਦਿਨ ਆਏ, ਤਿੰਨ ਦਿਨ ਪਿੰਡ ਗਏ ਆਪਣੀ ਛੁੱਟੀ। ਜਦੋਂ ਆ ਕੇ ਵੇਖਿਆ ਘਰ ਦੇ ਤਾਲੇ ਤੁਲੇ ਸਭ ਟੁੱਟੇ ਪਏ ਸੀ।
ਹੂੰ ਕੀ ਐਂਟਰੀ ਕਰਕੇ ਕੀ ਕੀ ਚੋਰੀ ਹੋਇਆ ਤੁਹਾਡੇ?
ਚੋਰੀ ਤਿੰਨ ਤੇ ਮੁੰਦੀਆਂ ਸੀਗੀਆਂ ਅਤੇ ਮਿਸਿਸ ਮੇਰੀ ਦੇ ਇੱਕ ਟੋਪਸ ਦੀ ਜੋੜੀ ਸੀਗੀ, ਝਾਂਜਰਾਂ ਸੀ, ਬਸ ਇੱਕ ਜੋੜਾ ਹੀ ਸੀਗਾ।
ਹਾਂਜੀ। ਠੀਕ ਹੈ ਜੀ। ਕਿੰਨੇ ਗੋਲਡ ਤੋਲੇ ਸੋਨਾ ਚੋਰੀ ਹੋਇਆ?
ਮੈਂ ਡੇਢ ਤੋਂ ਦੋ ਲੱਖ ਦੇ ਕਰੀਬ ਹੈਗਾ।
ਡੇਢ ਤੋਂ ਦੋ ਲੱਖ ਦੇ।
ਹਾਂਜੀ, ਕੈਸ਼ ਵੀ ਸੀਗਾ, ਥੋੜ੍ਹੇ ਬਹੁਤੇ ਪੈਸੇ ਉਹ ਵੀ ਲੈ ਗਏ।
ਹੋਰ ਕੋਈ ਕੈਸ਼ ਵੀ ਸੀਗਾ? ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂ, ਦੇ ਦਿੱਤੀ। ਕੱਲ੍ਹ ਇੱਕ ਐਸ ਆਈ ਸਾਹਿਬਾਨ ਆਏ ਸੀਗੇ ਥਾਣੇ ਦੇ ਵਿੱਚੋਂ, ਉਹਨਾਂ ਨੂੰ ਦੱਸਿਆ ਮੈਂ।
ਹਾਂਜੀ, ਠੀਕ ਹੈ,
ਫਿਰ ਐਸ ਐਚ ਓ ਫਿਲੌਰ ਜੀ ਨਾਲ ਵੀ ਕੱਲ੍ਹ ਗੱਲ ਕੀਤੀ ਫੋਨ ਦੇ ਉੱਤੇ, ਉਹ ਕਹਿੰਦੇ ਕੋਈ ਨਹੀਂ, ਆਪਾਂ ਇਹਦੇ ਬਾਰੇ ਜ਼ਿਆਦਾ ਗੌਰ ਕਰਾਂਗੇ।
ਠੀਕ ਹੈ। ਕੀ ਤੁਸੀਂ ਉਹਨਾਂ ਨੇ ਕੀ ਤੁਹਾਨੂੰ ਭਰੋਸਾ, ਕੈਮਰੇ ਕੁਮਰੇ ਹੈਗੇ ਲੱਗੇ, ਸੀ ਸੀ ਟੀ ਵੀ ਕੈਮਰੇ ਲੱਗੇ ਫਲ ਆਪਣੇ ਜਿੱਥੇ ਚੋਰੀ ਹੋਈ ਲਾਗੇ ਛਾਗੇ?
ਕਿ ਕਿੱਧਰ ਆਪਣੇ? ਹਾਂਜੀ, ਲਾਗੇ ਛਾਗੇ ਹੈਗੇ ਨੇ।
ਅੱਛਾ, ਪਤਾ ਲੱਗਾ ਕੁਛ?
ਨਹੀਂ, ਉਹਨਾਂ ਨੂੰ ਚੈੱਕ ਕਰਾਇਆ ਕੈਮਰੇ ਨੂੰ, ਉਹਦੇ ਵਿੱਚ ਤਾਂ ਕੁਛ ਨਜ਼ਰ ਨਹੀਂ ਆਇਆ।
ਅੱਛਾ ਜੀ।
ਕੁਛ ਕੈਮਰੇ 'ਚ ਹੈਗੇ ਨੇ, ਬਾਕੀ ਮੈਂ ਆਪਣੀ ਪੂਰੀ ਗੋਪਾਲ ਇਨਕਲੇਵ ਕਲੋਨੀ ਸਾਡੀ ਹੈਗੀ ਜੀ, ਇਹ ਪੂਰੇ ਘਰ ਜਿੱਥੇ ਜਿੱਥੇ ਵੀ ਕੈਮਰੇ ਲੱਗੇ ਮੈਂ ਸਾਰਿਆਂ ਨੂੰ ਦੱਸ ਦਿੱਤਾ।
ਹੂੰ ਤੁਸੀਂ ਦੇਖਿਆ ਵੀ ਇੱਥੇ ਥੋੜ੍ਹੇ ਦਿਨ ਮਹੀਨਾ ਕੁ ਪਹਿਲਾਂ ਵੀ ਚਾਲੀ ਪੰਤਾਲੀ ਲੱਖ ਦੀ ਚੋਰੀ ਹੋਈ, ਕੀ ਕਹਿਣਾ?
ਹਾਂਜੀ ਹਾਂਜੀ, ਮੈਡਮ ਨੀਤੂ ਨੇ ਉਹਨਾਂ ਦੇ ਉਹਨਾਂ ਦੇ ਹੋਈ ਚੋਰੀ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਬਸ ਇਹ ਮੰਗ ਕਰਦੇ ਆ ਕਿ ਜਿਹੜੇ ਚੋਰ ਹੈਗੇ ਨੇ, ਜਿਹੜੇ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇਣ ਡੇ ਨੇ, ਉਹਨਾਂ ਨੂੰ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਤੇ ਜਿੰਨੇ ਜਿੰਨਾਂ ਦਾ ਜੋ ਵੀ ਸਮਾਨ ਉਹ ਵਾਪਸ ਲਿਆ ਜਾਏ।
thank you,
ਬਸ ਗੱਲ ਤਾਂ ਇੰਨੀ ਕੁ।
ਸ਼ੁਕਰੀਆ।